ਪੇਚ ਨਿਊ ਚੈਨਲ ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਜਿਹੜੇ ਮੇਰੇ ਵੱਲੋਂ ਹਰਪੀ ਸਿੰਘ ਵੱਲੋਂ ਬਹੁਤ-ਬਹੁਤ ਸਵਾਗਤ ਹੈ। ਦੋਸਤੋ ਅਸੀਂ ਤੁਹਾਨੂੰ ਵੱਖ-ਵੱਖਾ ਵੀਡੀਓ ਪਲੇਟਫਾਰਮ ਤੋਂ ਇਕੱਤਰ ਕੀਤੀ ਜਾਣਕਾਰੀ ਤੁਹਾਨੂੰ ਦਿਖਾਵਾਂਗੇ ਜਿਸ ਤਰ੍ਹਾਂ ਅਸੀਂ ਤਾਜ਼ਾ ਹੀ ਵਿਵਾਦ ਚੱਲ ਰਿਹਾਗਾ। ਵਿਵਾਦ ਨਹੀਂ ਬਹੁਤ ਵੱਡੇ-ਵੱਡੇ ਖੁਲਾਸੇ ਹੋ ਰਹੇ ਹੈ ਅਗਰਾਂ ਸਰਦੀ ਠਾਰ ਤੇਜ ਗਰਾਂ ਦੇ ਹੋਰ ਕਈ ਥਾਵਾਂ ਤੋਂ ਜਿਹੜੀਆਂ ਵੀਡੀਓ ਭਾਈ ਅੰਮ੍ਰਿਤਪਾਲ ਸਿੰਘ ਮਹਿਰੂ ਨੇ ਕੀਤੀਆਂ ਨੇ ਕਾਫੀ ਸਾਰੀਆਂ ਇੰਟਰਵਿਊਆਂ ਅਲੱਗ-ਅਲੱਗ ਸੋਸ਼ਲ ਮੀਡੀਆ ਪਲੇਟਫਾਰਮ ਤੇ ਚੈਨਲਾਂ ਤੇ ਚੱਲੀਆਂ ਨੇ। ਤੇ ਅਸੀਂ ਵੀ ਤੁਹਾਨੂੰ ਉਸ اندਹੀ ਕੁਝ ਅੰਸ ਜਿਹੜੇ ਤੇ ਪਹੁੰਚਾ ਰਹੇ ਹਾਂ ਉਮੀਦ ਕਰਦੇ ਹਾਂ ਕਿ ਤੁਸੀਂ ਉਹਨਾਂ ਵੀਡੀਓ ਨੂੰ ਜਿਆਦਾ ਤੋਂ ਜਿਆਦਾ ਲੋਕਾਂ ਤੱਕ ਪਹੁੰਚਾਓ ਤਾਂ ਕਿ ਇਹ ਜਿਹੜੀ ਸਾਡੇ ਪੰਜਾਬ ਦੇ ਵਿੱਚ ਚਿੱਟੀ ਸਿਉਂਗ ਫੈਲੀ ਹੋਈ ਹੈ ਇਹਨੂੰ ਰੋਕਿਆ ਜਾ ਸਕੇ। ਪਿਆਰੇ ਦੋਸਤੋ ਮੈਂ ਤੁਹਾਡਾ ਆਪਣਾ ਸਤਪੰਸ ਸਿੰਘ ਗਿੱਲ ਪਿਆਰ ਸਹਿਤ ਹੱਥੇ ਪ੍ਰਵਾਨ ਕਰਿਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਦੋਸਤੋ ਅੱਜ ਆਪਾਂ ਗੱਲ ਕਰਾਂਗੇ ਕੋੜੇ ਕੁਸ਼ ਕਮੈਂਟ ਕੁਝ ਵੀਰਾਂ ਦੇ ਫੋਨ ਕੌ ਜਣੀਆਂ ਆਈਆਂ ਜੋ ਵੀ ਫੈਸਲਾ ਬੇਅਦਬੀ ਵਾਲੇ ਮੈਟਰ ਦੇ ਉੱਤੇ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਸਿੰਘ ਸਹਿਬਾਨ ਵੱਲੋਂ ਲਿਆ ਗਿਆ ਕਿਉਂਕਿ ਇਹਦੇ ਬਾਰੇ ਤਾਂ ਜਿਹੜੇ ਪੰਥਕ ਲੋਕ ਆ ਪੰਥ ਦੇ ਬਾਰੇ ਡੂੰਗੀ ਜਾਣਕਾਰੀ ਰੱਖਣ ਵਾਲੇ ਲੋਕ ਉਹੀ ਜ਼ਿਆਦਾ ਦੱਸ ਸਕਦੇ ਆ ਵੀ ਕਿੱਥੋਂ ਤੱਕ ਇਹ ਸਹੀ ਹੱਦ ਕਿਥੋਂ ਤੱਕ ਹੈ ਵਾਜਬ ਹੈ ਕਿਉਂਕਿ ਅਸੀਂ ਜਥੇਦਾਰ ਜੀ ਨੂੰ ਮਿਲਣ ਦੀ ਕੋਸ਼ਿਸ਼ ਕੀਤੀ ਕਿਉਂਕਿ ਉਸ ਤੋਂ ਪਹਿਲਾਂ ਤੁਹਾਨੂੰ ਸਰਦਾਰ ਗੁਰਸੇਵਕ ਸਿੰਘ ਫੌਜੀ ਮਲਕਿਆ ਵਾਲੇ ਉਹਨਾਂ ਦੀਆਂ ਵੀ ਇੰਟਰਵਿਊਜ਼ ਪਈਆਂ ਜਦੋਂ ਵੀ ਕੋਈ ਗੱਲ ਕਰਦੇ ਕੋਈ ਤਵੱਜੋ ਨਹੀਂ ਸੀ ਦਿੱਤੀ ਜਾਂਦੀ ਤੇ ਉਹਨਾਂ ਨੂੰ ਤਾਂ ਗਿਆਨੀ ਹਰਪ੍ਰੀਤ ਸਿੰਘ ਜੀ ਨੇ ਇੱਥੋਂ ਤੱਕ ਕਹਿ ਦਿੱਤਾ ਸੀ ਵੀ ਕਿ ਕੁਸੀਂ ਜਿਹੜਾ ਸਾਨੂੰ ਪੁੱਛ ਕੇ ਗੋਈ ਦਿੱਤੀ ਆ ਪਰ ਦੋਸਤੋ 600 ਇਨਸਾਨ ਦੇ ਵਾਸਤੇ ਸਭ ਕੁਝ ਗੁਰੂ ਸਾਹਿਬ ਹੈ ਉਹਨੂੰ ਕਿਸੇ ਤੋਂ ਪੁੱਛਣ ਦੀ ਲੋੜ ਹੈ ਜਿਹੜਾ ਇਨਸਾਨ ਆਪਣੇ ਗੁਰੂ ਦੇ ਪੱਖ ਦੇ ਵਿੱਚ ਆਪਣੀ ਕੌਮ ਦੇ ਪੱਖ ਦੇ ਵਿੱਚ ਨਹੀਂ ਖੜ ਸਕਦਾ ਜਾਂ ਫਿਰ ਉਹ ਕਿਸੇ ਨੂੰ ਪੁੱਛਦਾ ਫਿਰੇ ਜਾਂ ਮੈਂ ਮੈਂ ਹੁਣ ਜਦੋਂ ਕਿਉਂਕਿ ਪਹਿਲਾਂ ਦੇਖੀ ਗਏ 2-3 ਸਾਲ ਵੀ ਇਹ ਕੀ ਕਰਦੇ ਆ ਜਦੋਂ ਪਤਾ ਲੱਗਿਆ ਵੀ ਸਭ ਗੋਗਲੂਆਂ ਤੋਂ ਮਿੱਟੀ ਝਾੜਦੇ ਆ ਤੇ ਮੈਂ ਕਿਸੇ ਨੂੰ ਪੁੱਛਣਾ ਥੋੜੀ ਸੀਗਾ ਵੀ ਮੈਂ ਆਪਣੇ ਗੁਰੂ ਦੇ ਨਾਲ ਖੜਨਾ ਹੈ ਜਾਂ ਮੈਂ ਕਿਸੇ ਤੋਂ ਸਲਾਹ ਲੈਣੀ ਸੀ ਠੀਕ ਹੈ ਕਦਰਦਾਨ ਲੋਕ ਘੱਟ ਹੁੰਦੇ ਆ ਇਹਨਾਂ ਰਾਵਾਂ ਤੇ ਤੁਰਨਾ ਬੜਾ ਔਖਾ ਹੁੰਦਾ ਬਹੁਤ ਕੁਛ ਦਾਤੇ ਲਾਉਣਾ ਪੈਂਦਾ ਤੇ ਕਦਰਦਾਨ ਕੋਈ ਵਿਰਲੇ ਹੁੰਦੇ ਆ ਹੁਣ ਜਦੋਂ ਮੈਂ ਜਦੋਂ ਸੱਚ ਬੋਲਿਆ ਵੀ ਕੋਈ ਉੱਥੇ ਅਨਪਛਾਤੀ ਪੁਲਿਸ ਨਹੀਂ ਸੀ ਜੋ ਕੁਝ ਹੋਇਆ ਮੇਰੇ ਜੇ ਸਾਰੀਆਂ ਵੀਡੀਓ ਪਿੱਛੇ ਪਈਆਂ ਹਜੇ ਬਹੁਤ ਕੁਝ ਹੋਰ ਆਉਣ ਵਾਲਾ ਮੈਂ ਅੱਜ ਤੋਂ 4-5 ਮਹੀਨੇ ਪਹਿਲਾਂ ਮੇਰਾ ਉੱਥੇ ਇੱਕ ਖੰਡਪੜ ਸਾਹਿਬ ਸੁੱਖਿਆ ਸੀਗਾ ਅਕਾਲ ਤਖਤ ਸਾਹਿਬ ਤੇ ਸਾਨੂੰ ਇੱਥੋਂ ਤੱਕ ਮਤਲਬ ਇੱਕ ਨਫ਼ਰਤ ਦੀ ਨਿਗਾਹ ਨਾਲ ਦੇਖਿਆ ਜਾਂਦਾ ਇਹ ਸਟਾਫ ਉੱਥੇ ਜਿੰਨੇ ਵੀ ਰਾਗੀ ਤੁਹਾਡੀ ਜਾਂ ਗ੍ਰਾਂਥੀ ਸਹਿਬਾਨ ਬਹੁਤ ਸਤਿਕਾਰ ਕਰਦੇ ਸੀ ਜਿਹੜਾ ਸਟਾਫ ਐਸਜੀਪੀਸੀ ਦਾ ਉਹ ਬਹੁਤ ਮੇਰਾ ਮਾਨ ਸਤਿਕਾਰ ਕਰਦਾ ਸੀ ਪਰ ਜਦੋਂ ਇਹਨਾਂ ਨੂੰ ਮਿਲਣ ਜਾਈਦਾ ਸੀਗਾ ਤੇ ਇਹ ਨਹੀਂ ਕੋਈ ਅੱਗੋਂ ਹੰਧਾਰਾ ਮਿਲਦਾ ਸੀ ਕਿਹ ਨਾਲ ਤਾਂ ਆਪਾਂ ਵੀ ਕਿਸੇ ਦੇ ਅੰਦਰ ਨਹੀਂ ਵੜ ਸਕਦੇ ਪਤਾ ਨਹੀਂ ਉਹ ਕਿਉਂ ਸਾਨੂੰ ਵੀ ਇਹ ਗੱਲ ਕਾਫੀ ਰੜਕਦੀ ਸੀ ਅਸੀਂ ਕੋਈ ਗੱਲ ਇਹ ਜੀ ਥੋੜੀ ਸੀ ਵੀ ਤੁਹਾਡੇ ਖਿਲਾਫ ਆ ਜਾਂ ਸੀ ਕੋਈ ਇਹਨਾਂ ਦੇ ਖਿਲਾਫ ਆ ਜੀ ਤਾਂ ਜੋ ਉੱਥੇ ਹੋਇਆ ਜੋ ਕਿਸੇ ਨੇ ਕੀਤਾ ਉਹ ਕੌਮ ਦੇ ਅੱਗੇ ਰੱਖ ਦਿੱਤਾ ਤੇ ਤੁਹਾਨੂੰ ਵੀ ਸਾਡੀ ਇੱਕ ਹੀ ਬੇਨਤੀ ਸੀ ਵੀ ਸਾਨੂੰ ਇੱਕ ਵਾਰੀ ਸੁਣ ਤਾਂ ਲੋ ਵੀ ਅਸੀਂ ਕੋਈ ਜ਼ਿਆਦਾ ਮੁਲਾਜ਼ਮ ਨਹੀਂ ਹੈਗੇ ਕਮਰਵਿਜੇ ਪ੍ਰਤਾਪ ਸਿੰਘ ਐ ਮੈਂ ਆ ਸਨਾਰ ਬੁੱਧ ਸਿੰਘ ਨੇ ਬਠਿੰਡੇ ਵਾਲੇ ਤੇ ਇੱਕ ਦੋ ਅਸੀਂ ਹੋਰ ਬੰਦੇ ਵੀ ਸਾਨੂੰ ਸੁਣ ਤਾਂ ਲੋ ਜੋ ਉਸ ਘਟਨਾਵਾਂ ਦੇ ਨਾਲ-ਨਾਲ ਵਿਚਰਦੇ ਰਹੇ ਆ ਪਰ ਨਹੀਂ ਸਾਨੂੰ ਮੁਨਾਸਿਬ ਸਮਝੇ ਨਹੀਂ ਸੁਣਨਾ ਫੈਸਲਾ ਤੁਸੀਂ ਜੋ ਕਰਦੇ ਤੁਸੀਂ ਵੱਡੇ ਲੋਕ ਹੋ ਉਹਨੇ ਵਿਰੋਧ ਤੁਹਾਡੀਆਂ ਜਿਹੜੀਆਂ ਕਮੈਂਟ ਸੀਗੇ ਵੇਖੋ ਮੈਂ ਤੁਹਾਨੂੰ ਪਹਿਲਾਂ ਕਿਹਾ ਵੀ ਮੈਂ ਇਹਦੇ ਉੱਤੇ ਕਿੰਤੂ ਪ੍ਰੰਤੂ ਨਹੀਂ ਕੁ ਕਰਦਾ ਕਿਉਂਕਿ ਗੁਰੂ ਸਾਹਿਬ ਆਪ ਸਮਰੱਥ ਹੈ ਜੋ ਜੋ ਬਚਨ ਇਹਨਾਂ ਲੋਕਾਂ ਦੇ ਮੂੰਹ ਚੋਂ ਕੱਢੇ ਸੀ ਉਹ ਤੁਹਾਡੇ ਸਭ ਦੇ ਸਾਹਮਣੇ ਗੁਰੂ ਸਾਹਿਬ ਪੂਰੇ ਕਰ ਰਹੇ ਹਨ ਹੋ ਰਹੇ ਆ ਪੂਰੇ ਹੁਣ ਜਿਹੜਾ ਗੋਲੀ ਚੱਲਣਾ ਬਾਦਲ ਸਾਹਿਬ ਉੱਤੇ ਅਸੀਂ ਵੀ ਕਹਿੰਦੇ ਹਾਂ ਨਹੀਂ ਦਾ ਉਸ ਸਥਾਨ ਦੇ ਉੱਤੇ ਮੰਧ ਭਗਾ ਪਰ ਉਹਦੇ ਵਿੱਚੋਂ ਕੁਝ ਜਿਹੜੇ ਸਵਾਲ ਉੱਠਦੇ ਆ ਜਿਵੇਂ ਸਰਦਾਰ ਵਿਕਰਮਜੀਤ ਸਿੰਘ ਮਿਲਟਰੀ ਆ ਪੁਲਿਸ ਦੇ ਉੱਤੇ ਹੀ ਦੋਸ਼ ਲਾ ਰਹੇ ਨੇ ਸਰਦਾਰ ਹਰਪਾਲ ਸਿੰਘ ਰੰਧਾਵਾ ਐਸਪੀ ਸਾਹਿਬ ਬਹੁਤ ਵਧੀਆ ਗੁਰਸਿੱਖ ਪਰਿਵਾਰ ਦੇ ਵਿੱਚੋਂ ਮੇਰਾ ਖਿਆਲ ਉਹ ਪੰਜਵੀਂ ਕੇ ਛੇਵੀਂ ਪੀੜ੍ਹੀ ਆ ਸਰਦਾਰ ਅਮਰ ਸ਼ਹੀਦ ਨਨਕਾਣਾ ਸਾਹਿਬ ਸਾਕੇ ਵਾਲੇ ਸਰਦਾਰ ਲక్ష్మణ ਸਿੰਘ ਦੀ ਧਾਰੋਵਾਲੀ ਉਸ ਖੂਨ ਦੇ ਵਿੱਚੋਂ ਉਹ ਅਫਸਰ ਹੈ ਤਾਨੂੰ ਸ਼ੋਭਾ ਨਹੀਂ ਦਿੰਦੀਆਂ ਉਹਨਾਂ ਦੇ ਉੱਤੇ ਇਹ ਜੀਆਂ ਉਂਗਲਾਂ ਚੱਕਣੀਆਂ ਜਾਂ ਪੁਲੀ ਇਹ ਕੰਮ ਪੁਲਿਸ ਨੇ ਕਰਾਇਆ ਫਿਰ ਤੁਹਾਡਾ ਕਹਿਣ ਦਾ ਮਤਲਬ ਇਹ ਹੈ ਕਿ ਜਿਸ ਪੁਲਸ ਅਫਸਰ ਨੇ ਏਡੀ ਦਲੇਰੀ ਦੇ ਨਾਲ ਆਪਣੀ ਜਾਨ ਦੀ ਪਰਵਾਹ ਨਹੀਂ ਕੀਤੀ ਤੇ ਉਹ ਵੀ ਤਾਂ ਪੁਲਸ ਵਾਲਾ ਹੀ ਹੈ ਨਾ ਫਿਰ ਤੁਹਾਡਾ ਵੀ ਨਾ ਜਗਦੀਸ਼ ਸਿੰਘ ਭੋਲੇ ਨੇ ਸ਼ਰੇਆਮ ਲਿਆ ਸੀ ਆਪਣੇ ਵਾਰੀ ਕਿਹਾ ਤੁਸੀਂ ਫਿਰ ਇਸ ਤਰ੍ਹਾਂ ਹੋ ਜਾਂਦੇ ਆ ਤੁਸੀਂ ਗਲਤੀਆਂ ਨਹੀਂ ਕੀਤੀਆਂ ਤੁਸੀਂ ਗੁਨਾਹ ਕੀਤੇ ਚੰਗੀ ਗੱਲ ਆ ਸੁਖਵੀਰ ਸਿੰਘ ਬਾਦਲ ਨੇ ਉਹ ਗੁਨਾਹ ਕਬੂਲ ਕੀਤੇ ਆ ਸਾਨੂੰ ਵੀ ਅੱਜ ਇਹ ਇਹ ਇੰਨਾ ਕਿ ਤਾਂ ਹੋਇਆ ਵੀ ਜੋ ਅਸੀਂ ਬੋਲਿਆ ਉਹ ਸੱਚ ਬੋਲਿਆ ਤੇ ਪਰ ਤੁਸੀਂ ਤੁਹਾਡਾ ਇੱਕ ਅਕਾਲੀ ਆਵਾਜ਼ ਜਿਹੜਾ ਚੈਨਲ ਚੱਲਦਾ ਤੇ ਤੁਸੀਂ ਮੈਨੂੰ ਗਾਲ੍ਹਾਂ ਕੱਢਣ ਵਾਲੀਆਂ ਕੋਈ ਕਸਰ ਕੋਈ ਨਹੀਂ ਛੱਡੀ ਕੋਈ ਮੇਰੀਆਂ ਧੀਆਂ ਪੁੱਣਾਂ ਤੱਕ ਤੁਸੀਂ ਕਸਰ ਕੋਈ ਨਹੀਂ ਛੱਡੀ ਮੈਂ ਤਾਂ ਸੋਚਦਾ ਵੀ ਨਹੀਂ ਸੀ ਤੁਸੀਂ ਇੱਥੋਂ ਤੱਕ ਡਿੱਗ ਜਾਓਗੇ ਵੀ ਇੱਕ ਇੱਕ ਥਾਣੇਦਾਰ ਲੈਵਲ ਦਾ ਮੈਂ ਬੰਦਾ ਤੁਸੀਂ ਐਡੇ ਐਡੇ ਲੋਕ ਤੁਸੀਂ ਮੇਰੀਆਂ ਧੀਆਂ ਤੱਕ ਪਹੁੰਚ ਗਏ ਯਾਰ ਜੇ ਸਾਡੀ ਇਹ ਕਾਂਗਰਸ ਸਰਕਾਰ ਸੀ ਇਹ ਕੇਸ ਸਟੇਟ ਵਰਸਸ ਸਰਕਾਰ ਹੀ ਚੱਲਣ ਸਾਡੇ ਵੱਲੋਂ ਕਹੇ ਦੀ ਵੀ ਸਰਕਾਰ ਆਉਣੀ ਐ ਅਸੀਂ ਸਰਕਾਰ ਪੱਖ ਦੇ ਗਵਾਹ ਸਰਕਾਰੀ ਪੱਖ ਦੇ ਗਵਾਹ ਅਸੀਂ ਮਦਈ ਧਿਰ ਦੇ ਨਾਲ ਖੜੇ ਆਂ ਮੁਲਜ਼ਮ ਧਿਰ ਦੇ ਨਾਲ ਤਾਂ ਇਹ ਨਾ ਖੜੇ ਕਿਉਂਕਿ ਜਿਹੜੀ ਜਾਂਚ ਕਰ ਰਹੀ ਉਹ ਸਟੇਟ ਕਰ ਰਹੀ ਆ ਤੁਸੀਂ ਜੋ ਮਰਜ਼ੀ ਕਹੋ ਸਾਨੂੰ ਅਸੀਂ ਤਾਂ ਕਦੇ ਤੁਹਾਨੂੰ ਜਵਾਬ ਨਹੀਂ ਦਿੱਤਾ ਇਸ ਚੀਜ਼ ਦਾ ਅਈ ਜੋ ਤੁਸੀਂ ਸਾਨੂੰ ਕਿਹਾ ਅਸੀਂ ਤਾਂ ਗੁਰੂ ਸਾਹਿਬ ਦੇ ਅੱਗੇ ਰੱਖ ਦਿੱਤਾ ਜੋ ਤੁਸੀਂ ਕਿਹਾ ਉਹਦੀ ਝੋਲੀ ਚ ਪਾ ਲਿਆ ਪਰ ਅੱਜ ਮੈਨੂੰ ਜਵਾਬ ਦਿਓ ਜਿਹੜੇ ਮੈਨੂੰ ਗਾਲ੍ਹਾਂ ਕੱਢਦੇ ਸੀ ਅੱਜ ਕੋਈ ਜਵਾਬ ਤੁਹਾਡੇ ਕੋਲ ਹੀ ਹੈਗਾ ਤਾਂ ਦੱਸੋ ਤੇ ਹੁਣ ਸਾਨੂੰ ਤਾਂ ਇਹ ਹੈ ਅਦਾਲਤ ਦੇ ਵਿੱਚ ਵੀ ਜਿੰਨੀਆਂ ਇਹਨਾਂ ਨੇ ਛੜੀ ਅੰਤਰ ਵਰਤੇ ਸੀ ਜੋ ਇਹਨਾਂ ਨੇ ਜੋ-ਜੋ ਕੁਝ ਬੋਲਿਆ ਤੁਹਾਡੇ ਸਭ ਦੇ ਸਾਹਮਣੇ ਸਾਨੂੰ ਸ਼ਰਮ ਆਉਂਦੀ ਸੀ ਵੀ ਇਹ ਕਿਹਦੇ ਉੱਤੇ ਚੜ ਕੇ ਆਉਂਦੇ ਅਸੀਂ ਫਰੀਦਕੋਟ ਤਰੀਕ ਤੇ ਜਾਂਦੇ ਜਾਂਦੇ ਆ ਅਸੀਂ ਤਾਂ ਚਾਰ ਪੰਜ ਜਾਣੇ ਹੁੰਨੇ ਆ ਵੀ ਤਿੰਨ ਚਾਰ ਅਸੀਂ ਗਵਾਹ ਦੋ ਸਾਡੇ ਵਕੀਲ ਇਹਨਾਂ ਦੇ ਨਾਲ 2-2000 ਬੰਦਾ ਹੁੰਦਾ ਵੀ ਤੁਸੀਂ ਕਿਹਦੇ ਸ਼ਰੀਕ ਬਣ ਕੇ ਆਉਨੇ ਉੱਥੇ ਸਾਨੂੰ ਗਿਲਾ ਕੌਫ ਤੇ ਵੀ ਹੈਗਾ ਵੀ ਜਦੋਂ ਤਾਂ ਲਾਹਾ ਕੱਟਣਾ ਹੁੰਦਾ ਉਹਨੂੰ ਹਰ ਬੰਦਾ ਉੱਥੇ ਹੱਜਿਆ ਮਾਰ-ਮਾਰ ਸਟੇਜ ਤੇ ਵੰਦਾ ਦੂਜਿਆਂ ਨੂੰ ਥੱਲੇ ਸਿੱਟਣ ਤੱਕ ਜਾਂਦੇ ਆ ਤੇ ਜਦੋਂ ਲੋਡ ਹੁੰਦੀ ਹੈ ਉਦੋਂ ਕੋਈ ਵੀ ਨਹੀਂ ਉੱਥੇ ਪਹੁੰਚਦਾ ਹੁਣ ਜੇ ਤੁਹਾਡੇ ਗ੍ਰਾਮਾਂ ਦੀ ਅਸੀਂ ਲਿਸਟ ਸ਼ੁਰੂ ਕਰ ਦਿੱਤੀ ਸਾਰੇ ਜਾਣਦੇ ਪਰ ਪਤਾ ਨਹੀਂ ਬੋਲਦੇ ਕਿਉਂ ਨਹੀਂ ਸਾਰੇ ਇੱਕ ਦੂਜੇ ਦੇ ਮੂੰਹੋਂ ਸੁਣਨ ਪਸੰਦ ਕਰਦੇ ਆ ਪਤਾ ਨਹੀਂ ਕਿਉਂ ਨਹੀਂ ਅਗਰ ਸਰਦਾਰ ਪ੍ਰਕਾਸ਼ ਸਿੰਘ ਬਾਦਲ 1978 ਵਿਸਾਖੀ ਵਾਲੇ ਦਿਨ ਤਰੰਗਕਾਰੀਆਂ ਦਾ ਸਮਾਗਮ ਰੋਕ ਦਿੰਦੇ ਤੇ ਪੰਜਾਬ ਦੀ ਨੌਜਵਾਨੀ ਪੱਠੀ ਜਿੱਦਾ ਝੋਕੀ ਜਾਂਦੀ ਜਦੋਂ ਉਹ ਬਰੀ ਹੋਗੇ ਸੀ 60-61 ਬੰਦੇ ਤੇ ਤੁਸੀਂ ਅਪੀਲ ਵੀ ਪਾ ਸਕਦੇ ਸੀ ਤੁਸੀਂ ਹਮੇਸ਼ਾ ਹੀ ਦੁਸ਼ਮਣ ਧਿਰ ਦੀ ਪੁਸ਼ਤਪਨਾਈ ਕੀਤੀ ਪੰਥ ਨਾਲ ਹਮੇਸ਼ਾ ਧੋਖਾ ਕੀਤਾ ਹਮੇਸ਼ਾ ਗੁਰੂ ਸਾਹਿਬ ਦੇ ਕਦੇ ਵੀ ਤੁਸੀਂ ਪੱਕੇ 'ਚ ਨਹੀਂ ਖੜੇ ਉਸ ਤੋਂ ਬਾਅਦ ਨਕੋਦਰ ਕਾਲਡ ہزار ਆਲਮ ਵਰਗੇ ਬੰਦੇ ਨੇ ਬਲੈਕ ਪੁਆਇੰਟ ਤੋਂ ਗੋਲੀਆਂ ਮਾਰੀਆਂ ਤੁਸੀਂ ਆਪਣੀਆਂ ਸਰਕਾਰਾਂ ਦੇ ਵਿੱਚ ਉਹਨਾਂ ਨੂੰ ਮਨਿਸਟਰ ਬਣਾਇਆ ਤੇ ਘੱਟ ਕਾਂਗਰਸ ਵੀ ਨਹੀਂ ਰਹੀ ਮੁਹੰਮਦ ਮੁਸਤਫਾ ਵਰਗਿਆਂ ਨੇ ਛੜੇ ਆਵੇਂ ਤੇ 20-20 ਬੰਦੇ ਮਾਰ ਕੇ ਤੇ ਉਹਨਾਂ ਦੀ ਸਰਕਾਰਾਂ ਬੀਜਪੀ ਲੱਗਣ ਨੂੰ ਤਰਨੁਮੱਛੀ ਹੁੰਦੀ ਨੇ ਹੁਣ ਜਿਹੜੀ ਗੱਲ ਬਿਰਸਾ ਸਿੰਘ ਬਲਟੋਆ ਉਹ ਵੀ ਕਹਿੰਦੇ ਸੀ ਵੀ ਸੁਮੇਤ ਸਿੰਘ ਸੈਣੀ ਨੂੰ ਡੀਜੀਪੀ ਬੀਜਪੀ ਨੇ ਲਾਇਆ ਬਿਲਕੁਲ ਤੁਸੀਂ ਝੂਠ ਬੋਲਦੇ ਹੋ ਇਹ ਸਮਝੌਤਾ ਹੋਇਆ ਸੀ ਜਿਹੜਾ ਕੈਪਟਨ ਅਮਰਿੰਦਰ ਸਿੰਘ ਜੀ ਨੇ ਮਹਾਰਾਜਾ ਸਾਹਿਬ ਨੇ ਜਿਹੜਾ ਕੇਸ ਇਹਨਾਂ ਦੇ ਕ腐ਸ਼ਨ ਦਾ ਦਰਜ ਕੀਤਾ ਸੀਗਾ ਬਾਦਲ ਪਰਿਵਾਰ ਦੇ ਉੱਤੇ ਉਸ ਕੇਸ ਨੂੰ ਬਰੀ ਕਰਾਉਣ ਦੇ ਬਦਲੇ ਵਿੱਚ ਪੰਜਾਬ ਦਾ ਡੀਸੀਪੀ ਲਾਇਆ ਸੀ ਔਰ ਉਹਦੇ ਬਦਲੇ ਦੇ ਵਿੱਚ ਜਿਹੜਾ ਸੈਣੀ ਮੋਟਰ ਵਾਲਾ ਕੇਸ ਜਿਹੜੇ ਤਿੰਨ ਫਾਈਨੈਂਸਰ ਜਿਹੜੇ ਕਤਲ ਹੋਏ ਸੀ ਉਹਦੀ ਮਦਦ ਕੀਤੀ ਗਈ ਸਰਕਾਰ ਵੱਲੋਂ ਵਕੀਲ ਦਿੱਤੇ ਗਏ ਦੇਹਦਾਰ ਸਾਹਿਬ ਤੁਸੀਂ ਅਜੇ ਗਨਾਹ ਉਹ ਕਬੂਲ ਨਹੀਂ ਕਰਾਈ ਜੋ ਕਰਾਉਣੇ ਚਾਹੀਦੇ ਸੀ ਕਿੰਨੇ ਜਿਹੜੇ ਬੇਗਨਾ ਸਿੱਖ ਮੁੰਡੇ ਮਾਰ ਕੇ ਜਿਹੜੇ ਪੁਲਿਸ ਅਫਸਰ ਸਜਾਵੋ ਹੋਇਸ ਕਿੰਨਿਆਂ ਨੂੰ ਉਹਨੇ ਮaaf ਕੀਤਾ ਕਦੇ ਤੁਸੀਂ ਬੋਲੇ ਗਿਆਨੀ ਗੁਰਵਚਨ ਸਿੰਘ ਦੀ ਕਿ ਸ਼ਹਿਰੇ ਵੇਚਦੇ ਤੋਂ ਸ਼ੁਰੂ ਹੋਇਆ ਬੰਦਾ ਅੱਜ ਹੋਟਲਾਂ ਦਾ ਮਾਲਕ ਹੈ ਅਰਬਾ ਪਤੀ ਹੈ ਕੀ ਉਹਦੀ ਜਾਇਦਾਦ ਦੀ ਜਾਂਚ ਕਰਾਉਂਗੇ ਕੀ ਉਹਨੂੰ ਸਜ਼ਾ ਦੇਵੋਗੇ ਗਿਆਨੀ ਗੁਰਮੁਖ ਸਿੰਘ ਇੱਕ ਜਥੇਦਾਰ ਹੋ ਕੇ ਗੁਰੂ ਗ੍ਰੰਥ ਸਾਹਿਬ ਦੇ ਪਹਿਲਾ ਪੱਖ ਚ ਗਵਾਹੀ ਦਿੰਦਾ ਤੇ ਬਾਅਦ ਵਿੱਚ ਮੁਕਰਦਾ ਤੇ ਮਰਿਆ ਹੋਇਆ ਤੇ ਮੁਕਰਿਆ ਹੋਇਆ ਇੱਕ ਬਰਾਬਰ ਹੁੰਦੇ ਆ ਕੀ ਅਸੀਂ ਇਹੋ ਜਿਹੇ ਜਥੇਦਾਰਾਂ ਨੂੰ ਕਰਾਉਣਾ ਹੈ ਕੀ ਇਹਦਾ ਇਹ ਇਹਦੇ ਬਦਲੀ ਇੱਕ ਇਹਦੀ ਜਿਹੜੀ ਸਜ਼ਾ ਇਹ ਤੋਂ ਬਦਲੀ ਬਾਹਰ ਕਰ ਦਿਓ ਜਥੇਦਾਰ ਜੀ ਤੁਸੀਂ ਵੀ ਸੋਚੋ ਕੁਛ ਐਡੇ ਐਡੇ ਗਰਮਆਂ ਜਾਂ ਇੰਨੀਆਂ ਨਿੱਕੀਆਂ ਨਿੱਕੀਆਂ ਗੱਲਾਂ ਤੇ ਨਾ ਆਓ ਪ੍ਰਧਮਜੀਠਿਆ ਸਾਹਿਬ ਸਾਡੇ ਥਾਣੇਦਾਰ ਸਾਹਿਬ ਆਪਦੀ ਬੇਟੀ ਦੀ ਇੱਜ਼ਤ ਬਚਾਉਂਦਾ ਹੋਇਆ ਤੇਰੇ ਵਰਕਰ ਨੇ ਤੇਰੇ ਯੂਥ ਦੇ ਪ੍ਰਧਾਨ ਨੇ ਮਾਰ ਕੇ ਤੇਰੇ ਨਾਂ ਦੇ ਨਾਰੇ ਲੱਗੇ ਉਦੋਂ ਤੈਨੂੰ ਤਾਂ ਕੇਸ ਚ ਰਿਵਾਲਵ ਕਰਨਾ ਚਾਹੀਦਾ ਸੀ ਕਿਉਂ ਨਾ ਕੀਤਾ ਉਦੋਂ ਸਵਾਲ ਆ ਸਾਡਾ ਇਹ ਸਾਡਾ ਕਿ ਪੁਲਿਸ ਅਫਸਰ ਮਾਰਿਆ ਉੱਥੇ ਵੇਗ ਨਾਲ ਮਾਰਿਆ ਵੇ ਕਸੂਰ ਮਾਰਿਆ ਆਪਣੀ ਧੀ ਦੀ ਇੱਜ਼ਤ ਬਚਾਉਣਾ ਕੋਈ ਪਾਪ ਤੁਸੀਂ ਵੀ ਧੀਆਲੇ ਹੋ ਔਰ ਉਹ ਬੰਦਾ ਮਾਰ ਕੇ ਬਿਕਰਮ ਜੀ ਅਜੀਤ ਸਿੰਘ ਮਜੀਠੀਆ ਜਿੰਦਾਬਾਦ ਜੋਥਰ ਅਕਾਲੀ ਦਲ ਜਿੰਦਾਬਾਦ ਦੇ ਨਾਰੇ ਲਾਉਂਦਾ ਹੈ ਉਧਰ ਦਾ ਤੁਹਾਨੂੰ ਦੁੱਖ ਆਇਆ ਅੱਜ ਇੱਕ ਐਸਪੀ ਸਾਹਿਬ ਨੇ ਹੱਥ ਮਿਲਾ ਲਿਆ ਕਿਤੇ ਇਨਸਾਨ ਹੈ ਕਿਤੇ ਕਾਨੂੰਨ 'ਚ ਲਿਖਿਆ ਅਸੀਂ ਕਿਸੇ ਨਾਲ ਹੱਥ ਨਹੀਂ ਮਿਲਾ ਸਕਦੇ ਕਿ ਅਸੀਂ ਕਿਸੇ ਨਾਲ ਗੱਲ ਨਹੀਂ ਕਰ ਸਕਦੇ ਪੁਲਿਸ ਦੀਆਂ ਸੌਥਿਉਰੀਆਂ ਹੁੰਦੀਆਂ ਕਿਸੇ ਤੋਂ ਕੰਮ ਕਰਨ ਦੀਆਂ ਪੁੱਛਣ ਦੱਸਣ ਦੀ ਤੇ ਨਰੈਣ ਸਿੰਘ ਚੌੜੇ ਦਾ ਜੀਵਨ ਤੁਹਾਡੇ ਨਾਲੋਂ ਕਿਤੇ ਉੱਚਾ ਸੋਚਾ ਪੜਿਆ ਲਿਖਿਆ ਉਹ ਬੰਦਾ ਪੜਿਆ ਲਿਖਿਆ ਮਾਸਟਰ ਡਿਗਰੀ ਹੋਲਡਰ ਬੰਦਾ ਉਹ ਕਿਤਾਬਾਂ ਲਿਖੀਏ ਉਸ ਬੰਦੇ ਨੇ ਵਿਦਵਾਨ ਆਦਮੀ ਐ ਤੇ ਤੁਹਾਡੀ ਸਰਕਾਰ ਚ ਜਿੰਨਾ ਤਸ਼ੱਦਦ ਉਹਦੇ ਤੇ ਹੋਇਆ ਕਦੇ ਉਹਦਾ ਢਿੱਡ ਫਰੋਲ ਕੇ ਦੇਖੋ ਸਾਨੂੰ ਮਿਲਦਾ ਰਿਹਾ ਵਿਚਾਰ ਇਥੇ ਮਹਿਬ ਲਾਉਂਦਾ ਰਿਹਾ ਹਰੇਕ ਪੰਥਕ ਪ੍ਰੋਗਰਾਮ ਚ ਪਹੁੰਚਦਾ ਫਿਰ ਤਾਂ ਜਿਹੜੇ ਜਿਹੜੇ ਉਹ ਤਾਂ ਹਜ਼ਾਰਾਂ ਬੰਦੇ ਹਜ਼ਾਰਾਂ ਸਿੱਖ ਮਿਲਦੇ ਆ ਫਿਰ ਤਾਂ ਸਾਰੇ ਦੋਸ਼ੀ ਐ ਤੁਹਾਡੀਆਂ ਨਜ਼ਰਾਂ ਚ ਆਪਦੇ ਗਨਾਵਾਂ ਵੱਲ ਜਾਤੀ ਮਾਰ ਕੇ ਦੇਖੋ ਨਾ ਇਹ ਗਲਤੀਆਂ ਨਹੀਂ ਸਿੱਖਾਂ ਨੇ ਅਸੀਂ ਹਮੇਸ਼ਾ ਉਹਨਾਂ ਦੀ ਪੁਸ਼ਤਪਨਾਹੀ ਕੀਤੀ ਕਿਸੇ ਨੇ ਕਸਰ ਨਹੀਂ ਛੱਡੀ ਇੱਥੇ ਕ੍ਰਿਸਚੀਅਨ ਦੀ ਅਰਦਾਸ ਸੀਗੀ ਮੇਰੇ ਖਿਆਲ ਭਗਤੇ ਤੇ ਮਲੂਕਾ ਸਾਹਿਬ ਹੱਥ ਮਾਰ ਕੇ ਕਹਿੰਦੇ ਸੀ ਇੱਕ ਤੇ ਕਰੋ ਮੈਂ ਵੀ ਨਾ ਤੁਹਾਨੂੰ ਕੌਣ ਰੋਕਦਾ ਤੁਸੀਂ ਧੀਰ ਦੇ ਹੱਥ ਚੱਕੇ ਤੁਸੀਂ ਉਹਨਾਂ ਦੀ ਗੁੱਤਾ ਤੱਕ ਫੜੀਆਂ ਚਿੱਟੀਆਂ ਦਾੜੀਆਂ ਤੁਹਾਨੂੰ ਸ਼ਰਮ ਨਹੀਂ ਆਈ ਬੀਬੀ ਬਾਦਲ ਦੀ ਹਾਜ਼ਰੀ ਦੇ ਵਿੱਚ ਇੱਕ ਸਰਪੰਚ ਨੇ ਇੱਕ ਬੇਰੁਜ਼ਗਾਰ ਟੀਚਰ ਦੇ ਥੱਪੜ ਮਾਰਿਆ ਗੱਦਲਵਾਹੀ ਤੁਸੀਂ ਸੇਕੋ ਕਿ ਸੇਕਕ ਹੋਣ ਦੇ ਲਾਇਕ ਹੋ ਤੁਸੀਂ ਮੇਰਾ ਕੀ ਕਸੂਰ ਸੀ ਤੁਸੀਂ ਮੇਰੀ ਧੀ ਭੜੇ ਕਰ ਛੱਡੀ 4 ਸਾਲ ਫੇਰ ਤਾਂ ਸ਼ੁਕਰ ਕਰਦੇ ਗੁਰੂ ਸਾਹਿਬ ਨੇ ਸਾਡੀ ਪੱਤ ਰੱਖੀ ਕਣੀ ਲੋਕਾਂ ਨੇ ਕਹਿਣਾ ਸੀ ਕਿ ਪੁਲਿਸ ਵਾਲੇ ਹੈਗੇ ਪਤਾ ਨਹੀਂ ਝੂਠੀ ਬੋਲਦੇ ਅਸੀਂ ਬੇਅਕਤੀ ਜੇਜ਼ਦਾਰ ਸਾਹਿਬ ਤੁਹਾਨੂੰ ਇਹ ਕਰਦੇ ਆ ਸਾਨੂੰ ਇੱਕ ਵਾਰੀ ਸੁਣ ਲਓ ਅਸੀਂ ਉਹ ਗੱਲਾਂ ਮੀਡੀਆ 'ਚ ਨਾ ਕਰੀਏ ਜਿਹੜੀਆਂ ਤੁਹਾਡੇ ਵਿੱਚ ਦੇ ਸਾਡੇ ਵਿੱਚ ਰਹਿ ਜਾਣ ਉਹਨਾਂ ਤੇ ਅਮਲ ਹੋ ਜੇ ਕਰੂ ਗ੍ਰਾਂਡ ਸਾਹਿਬ ਦੇ ਦੁੱਖੀ ਹੋਰ ਬਥੇਰੇ ਵਿੱਚ ਬੈਠੇ ਆ ਹਣ ਮੈਂ ਉਹਨਾਂ ਪੁਲਿਸ ਅਫਸਰਾਂ ਨੂੰ ਵੀ ਬੇਨਤੀ ਕਰਦਾ ਜਿਨ੍ਹਾਂ ਨੇ ਥੋੜੇ ਬਹੁਤੇ ਇਹਨਾਂ ਨੇ ਪੜਦੇ ਪਾਇਓ ਬੋਲ ਪੁੱਜ ਮੀਰਾ ਜਗਾ ਲੋ ਚਲੋ ਮੈਨੂੰ ਨਾ ਸਾਨੂੰ ਨਾ ਸੁਣੋ ਜੇ ਤੁਹਾਨੂੰ ਸਾਡਾ ਤੇ ਕੋਈ ਸ਼ੱਕ ਲੱਗਦਾ ਮੈਂ ਦੋ ਅਫਸਰਾਂ ਦੇ ਨਾਂ ਤੁਹਾਨੂੰ ਦੱਸ ਦਊਗਾ ਏਆਈਜੀ ਸਾਹਿਬ ਨੇ ਜਿਨ੍ਹਾਂ ਨੇ ਸਭ ਤੋਂ ਪਹਿਲੀ ਜਾਂਚ ਕੀਤੀ ਹੈ ਮੋਰ ਜਵਾਰ ਸਿੰਘ ਵਾਲੇ ਬਹਿਬਲ ਤੇ ਸਾਰੇ ਸਾਰੀ ਟੀਮ ਤੇ ਰਹੇ ਸੱਚ ਬੋਲਣਗੇ ਔਰ ਸੱਚ ਬੋਲਿਆ ਪਿੱਛੇ ਉਹਨਾਂ ਨੇ ਉਹਨੇ ਸਰ ਰਜਿੰਦਰ ਸਿੰਘ ਸੋਲ ਮੈਂ ਸਲਾਮ ਸਲੂਟ ਕਰਦਾ ਹਾਂ ਉਸ ਅਫਸਰ ਨੂੰ ਉਹਨਾਂ ਨੂੰ ਸੱਦ ਕੇ ਪੁੱਛ ਲਓ ਸੋਲੋ ਉਹਨਾਂ ਨੂੰ ਮੈਂ ਤਾਂ ਉਹਨੂੰ ਬੇਨਤੀ ਕਰੂੰਗਾ ਕਿ ਸਾਰੇ ਤੁਹਾਨੂੰ ਸੱਚ ਦੱਸਣਾ ਚਾਹੀਦਾ ਤੁਸੀਂ ਤਾਂ ਸਾਡੇ ਨਾਲ ਬਹੁਤ ਵੱਡੇ ਅਫਸਰ ਨੂੰ ਬਹੁਤ ਕੋਈ ਜਾਣਦੇ ਹੋ ਜੇਸੇ ਵੇਲੇ ਬੋਰਜ ਜਵਾਰ ਸਿੰਘ ਵਾਲੇ ਵਾਲੇ ਕੇਸ ਦੇ ਵਿੱਚ ਡੇਰਾ ਪ੍ਰੇਮੀਆਂ ਨੂੰ ਗ੍ਰਿਫਤਾਰ ਕਰਨ ਲੱਗੀ ਸੈਟਨ ਕਿ ਤੁਸੀਂ ਗਨਮੈਰ ਕਿਉਂ ਦਿੱਤੇ ਉਹਨਾਂ ਨੂੰ ਸੱਚੇ ਸੌਦੇ ਵਾਲੇ ਦੀ ਫਿਲਮ ਦੇ ਪੋਸਟਰਾਂ ਦੇ ਉੱਤੇ ਪੰਜ-ਪੰਜ ਮੁਲਾਜ਼ਮ ਲਾ ਕੇ ਇੱਕ ਪੋਸਟਰ ਤੇ ਬੰਦ ਛੱਡੇ ਜਥੇਦਾਰ ਸਾਹਿਬ ਸਵਾਲ ਤੇ ਇਹ ਵੀ ਇਹ ਵੀ ਸੀਗੇ ਜਿਹੜੇ-ਜਿਹੜੇ ਜਵਾਬ ਦੇਣਗੇ ਇਹਨੂੰ ਫਿਰ ਤੇ ਜਿੰਨਾ ਆਗੂਆ ਆਦਿ ਜਿਹਨਾਂ ਨੇ 84 ਦੇ ਵਿੱਚ ਗਦਾਰੀ ਕੀਤੀ ਜਿਹੜੇ ਇੰਦਰਾ ਗਾਂਧੀ ਨਾਲ ਮਿਲ ਮਿਲ ਕੇ ਚੱਲੇ ਜਿਨ੍ਹਾਂ ਨੇ ਹਮਲਾ ਕਰਵਾਉਣ ਦੇ ਵਿੱਚ ਸਹਿਯੋਗ ਦਿੱਤਾ ਆਪਦੀ ਕੌਮ ਦਾ ਕਾੜ ਕਰਾਉਣ ਦੇ ਵਿੱਚ ਸਹਿਯੋਗ ਦਿੱਤਾ ਤੇ ਉਹਨਾਂ ਦੀਆਂ ਫੋਟੋਆਂ ਸਿੱਖ ਰਾਇ ਰੈਫਰੈਂਸ ਲਾਇਬ੍ਰੇਰੀ 'ਚ ਲੱਗੀਆਂ ਕੁਝ ਹੋਰ ਦਾਗੀ ਅਕਾਲੀਆਂ ਦੀਆਂ ਲੱਗੀਆਂ ਕੀ ਹੁਣ ਉਹਨਾਂ ਨੂੰ ਲਾਉਂਗੇ ਤੁਸੀਂ ਜਿਹੜੀਆਂ ਹੁਣ ਲਵੀਆਂ ਲੱਗੀਆਂ ਉਹ ਤੇ ਇਹਨਾਂ ਦਾ ਪਾਰਟ ਹੈ ਇਹ ਸਰਕਾਰਾਂ ਦੇ ਪਾਰਟ ਰਹੇ ਆ ਕੀ ਉਹਨਾਂ ਦੀਆਂ ਫੋਟੋ ਉੱਥੇ ਲੱਗਣੀਆਂ ਯੋਗ ਹਨ ਇੱਕ ਪਾਸੇ ਅਮਰਜੀਤ ਦੇ ਸੰਤ ਜਰਨੈਲ ਸਿੰਘ ਖਾਲਸਾ ਦੀ ਤਸਵੀਰ ਲੱਗੀ ਆ ਸਾਡਾ ਸਿਰ ਝੁਕਦਾ ਤੇ ਦੂਜੇ ਪਾਸੇ ਸੰਤ ਰਚਨ ਸਿੰਘ ਲੰਗੋਵਾਲ ਦੀ ਲੱਗੀ ਆ ਤੇ ਕੀ ਉਹਨਾਂ ਸਿੱਖ ਨੌਜਵਾਨੀ ਦੁੱਬਦਾ ਚ ਨਾ ਪਊਗੀ ਤੇ ਜਿਹੜੀਆਂ ਹੁਣ ਪਿਛਲੇ ਸਮੇਂ ਦੇ ਵਿੱਚ ਲੱਗੀਆਂ ਆਕਾਲੀ ਮੰਤਰੀਆਂ ਦੀਆਂ ਤੇ ਉਹ ਵੀ ਤਾਂ ਸਾਰੇ ਇਹਨਾਂ ਦਾ ਇਹ ਸਾਰੇ ਗਨਾਹਗਾਰ ਨਹੀਂ ਜਸੇਦਾਰ ਸਾਹਿਬ ਠੀਕ ਹੈ ਮੈਂ ਜਦੋਂ ਸੁਖਬੀਰ ਸਿੰਘ ਬਾਦਲ ਦੀ ਇੱਕ ਗੱਲ ਨੂੰ ਅਸੀਂ ਮੰਨਦਾ ਵੀ ਉਹਨਾਂ ਨੇ ਗ੍ਰਾਹ ਕਬੂਲਤਾ ਕਰ ਲਿਆ ਤਾਂ ਮੰਨਦਾ ਹੀ ਕੋਈ ਨਹੀਂ। ਬਾਕੀ ਸਜਾ ਗੁਰੂ ਸਾਹਿਬ ਦੇ ਹੀ ਜਾਂਦੇ ਅੱਗੇ ਦੇ ਦੇਣਗੇ। ਪਰ ਮੈਂ ਹੁਣ ਨੌਜਵਾਨਾਂ ਨੂੰ ਇੱਕ ਬੇਨਤੀ ਕਰੂੰਗਾ। ਅਕਾਲੀ ਪਾਰਟੀ ਬਿਨਾਂ ਤੁਹਾਡਾ ਨਹੀਂ ਸਰਨਾ। ਪਰ ਹੁਣ ਅੱਗੇ ਵਾਲਾ ਸਿਸਟਮ ਨਾ ਉਲਿਕਿਓ ਵੀ ਧਰਮ ਤੇ ਸਿਆਸਤ ਇਕੱਠੀ ਰਲ ਕੇ ਡਰ ਕਰਿਓ ਜਿਹਨੇ ਚੋਣਾ ਲੜਦਿਆਂ ਉਹ ਧਰਮ ਵਾਲੇ ਪਾਸੇ ਬਿਲਕੁਲ ਨਾ ਚੱਕੇ। ਧਾਰਮਿਕ ਸਥਾਨਾਂ ਤੇ ਬਿਲਕੁਲ दखਲ ਅੰਦਾਜ਼ੀ ਨਾ ਹੋਵੇ ਤੇ ਜਿਹਨੇ ਧਾਰਮਿਕ ਸਥਾਨਾਂ ਦੀ ਸੇਵਾ ਲੈਣੀ ਉਹ ਸਿਆਸਤ ਵਾਲੇ ਪਾਸੋਂ ਬਿਲਕੁਲ ਕਾਟਾ ਮਾਰ ਕੇ ਤੁਰੇ ਹਾਂ ਉਹਨਾਂ ਵਿੱਚ ਪਾਵਰ ਇੰਨੀ ਹੋਵੇ ਜਥੇਦਾਰ ਚ ਕਿ ਸਿਆਸਤਦਾਨਾਂ ਨੂੰ ਥੰਮਲੇ ਰੋਂ ਬੰਨਣ ਦੀ ਯੋਗਤ ਰੱਖਦਾ ਹੋਵੇ ਜਿਵੇਂ ਹੁਣ ਦਿਖਾਈ ਆ ਅਭੀ ਤਾਂ ਨਹੀਂ ਸੀ ਪਰ ਦਿਖਾਈ ਤੁਸੀਂ ਇਸ ਗੱਲੋਂ ਚਲੋ ਸਾਡਾ ਤੁਹਾਨੂੰ ਸਲਾਮ ਹੈ ਤੇ ਯਾਨੀ ਹਰਪ੍ਰੀਤ ਸਿੰਘ ਜੀ ਨੂੰ ਵੀ ਅੱਜ ਦੱਸਣਾ ਚਾਹੀਦਾ ਵੀ ਸਾਨੂੰ ਜਿਹੜੀਆਂ ਤੁਸੀਂ ਗੱਲਾਂ ਬੋਲੀਆਂ ਕੀ ਅਜੇ ਤੁਸੀਂ ਉਹਨਾਂ ਨੂੰ ਰਿਅਲਾਈਜ਼ ਕਰਦੇ ਹੋ ਤੁਸੀਂ ਵੱਡੀ ਪਦਵੀ ਤੇ ਉਹ ਮਾਫੀ ਚਾਹੁੰਦੇ ਤੁਹਾਨੂੰ ਤੁਹਾਨੂੰ ਇਹ ਸ਼ੋਭਾ ਨਹੀਂ ਸੀ ਦਿੰਦੀਆਂ ਇਹ ਗੱਲਾਂ ਤੁਹਾਨੂੰ ਸਾਨੂੰ ਮਿਲਣਾ ਚਾਹੀਦਾ ਸੀ ਅਸੀਂ ਵੀ ਨਿੱਜੀ ਕੰਮ ਵਾਸਤੇ ਤੁਹਾਨੂੰ ਮਿਲਣੇ ਸੀ ਅਸੀਂ ਉਹ ਚੀਜ਼ਾਂ ਤੁਹਾਡੇ ਨੂੰ ਦੱਸਣ ਆਏ ਸੀ ਜੋ ਕਫਰ ਤੋਲਿਆ ਗਿਆ ਉੱਥੇ ਸੰਗਤ ਵਿੱਚ ਬੈਠ ਕੇ ਝੂਠ ਬੋਲਿਆ ਗਿਆ ਜਿਸ ਵਾਰ ਕੀ ਸਚਾਈ ਆ ਜਿਹੜੀ ਬੈਦਲ ਗੋਲੀ ਚੱਲੀ ਆ ਧਰਨੇ ਧਰਨੇ ਦਾ ਫਰਕ ਹੁੰਦਾ ਸੰਗਤ ਜੀ ਉਹ ਜਿਹੜੇ ਲੋਕ ਕੋਟ ਪੂਰੇ ਚੌਕ ਚ ਬੈਠੇ ਸਨ ਉਹ ਆਪਣੇ ਗੁਰੂ ਦੀ ਖਾਤਰ ਬੈਠੇ ਸਨ ਆਪਣੇ ਗੁਰੂ ਦੀ ਹੋਈ ਬੇਅਦਬੀ ਬੇਰੌਹਤੀ ਗੁਰੂ ਸਾਹਿਬ ਦੇ ਖਿਲਰੇ ਹੋਏ ਅੰਗਾਂ ਦਾ ਗੰਦੀਆਂ ਨਾਲੀਆਂ ਚ ਇਨਸਾਫ ਲੈਣ ਲਈ ਬੈਠੇ ਸਨ ਆਪਣੇ ਨਿੱਜੀ ਮਸਲੇ ਵਾਸਤੇ ਕੋਈ ਨਹੀਂ ਸੀ ਬੇਟਾ ਕੋਈ ਕਿਸੇ ਨੇ ਨਿੱਜੀ ਨੌਕਰੀ ਦੀ ਖਾਤਰ ਨਹੀਂ ਉੱਥੇ ਆ ਕੇ ਬੈਠੇ ਕੋਈ ਨਿੱਜੀ ਮੰਗਾ ਵਾਸਤੇ ਨਹੀਂ ਉੱਥੇ ਆ ਕੇ ਬੈਠੇ ਸੀ ਉਹ ਕੇਵਲ ਤੇ ਕੇਵਲ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਹੋਈ ਬੇਅਦਬੀ ਦਾ ਇਨਸਾਫ ਲੈਣ ਵਾਸਤੇ ਬੈਠੇ ਸੀ ਜਿੱਥੇ ਉੱਤੇ ਬੇਹੰਦਕਿਆ ਉੱਤੇ ਉੱਥੇ ਗੋਲੀ ਚਲਾਈ ਗਈ ਅਸੀਂ ਅੱਜ ਵੀ ਇਹ ਕਿਤਾਬਾਂ ਦੇ ਕਹਿੰਦੇ ਆ ਕਿ ਉਹਨਾਂ ਬੇਗ ਨਾ ਉੱਥੇ ਗੋਲੀ ਚਲਾਈ ਗਈ ਇਹ ਕੀ ਉਹਨਾਂ ਦੇ ਹਿਰਦੇ ਸ਼ਾਂਤ ਹੋ ਜਾਣਗੇ ਭਾਂਡੇ ਮਜਾਉਣ ਨਾਲ ਤੇ ਟਾਇਲਟਾਂ ਸਾਫ਼ ਕਰਾਉਣ ਇਹਨਾਂ ਨੂੰ ਸਿੱਖ ਪੰਥ ਦੇ ਵਿੱਚੋਂ ਮਰਫੀ ਕਰੋ ਉਨਾ ਸੰਗਤ ਨੂੰ ਵੀ ਬੇਨਤੀ ਕਰਦਾ ਇਹ ਤਾਂ ਮੱッセ ਰੰਗੜ ਤੋਂ ਵੀ ਉੱਪਰ ਦੀ ਲੰਘ ਗਏ ਕੀ ਆਚਾਰ ਦੇ ਨੇ ਭਾਂਡੇ ਮਾਜ ਕੇ ਤੁਹਾਡੇ ਫਿਰ ਬੂਹੇ ਤੇ ਆਉਣਗੇ ਫਿਰ ਹੁਣ ਤੁਹਾਡੇ ਚ ਕਮੀ ਹੋਊਗੀ ਜੇ ਤੁਸੀਂ ਇਹਨਾਂ ਨੂੰ ਫਿਰ ਉਸੇ ਉਸੇ ਜਗ੍ਹਾ ਤੇ ਲਿਜਾ ਕੇ ਪਿਠਾਉਂਗੇ ਇਹ ਹੈ ਕਾਬਲ ਸਿੱਖ ਅਖਵਾਉਣ ਦੇ ਜਾਂ ਪੰਥਕ ਅਖਵਾਉਣ ਦੇ ਪੰਜਾਬ ਦੇ ਮਸਲੇ ਉਹਨਾਂ ਚਿਰ ਹੱਲ ਨਹੀਂ ਹੋਣੇ ਸਿੱਖੀ ਦੇ ਮਸਲੇ ਉਹਨਾਂ ਤਰ੍ਹਾਂ ਹੱਲ ਨਹੀਂ ਹੋਣੇ ਜਿੰਨਾ ਚਿਰ ਨੌਜਵਾਨੀ ਅਕਾਲ ਤਖਤ ਸਾਹਿਬ ਤੇ ਇਹ ਸਿਰ ਜੋੜ ਕੇ ਨਹੀਂ ਬੈਠਦੀ ਪਿਛਲੀਆਂ ਕੀਤੀਆਂ ਹੋਈਆਂ ਗਲਤੀਆਂ ਤੇ ਨਹੀਂ ਚਰਚਾ ਕਰਦੀ ਉਹਨਾਂ ਚਿਰ ਤੁਹਾਡਾ ਕੋਈ ਵਾਲੀਬਾਰਸ ਨਹੀਂ ਜੋ ਕੁਛ ਹੋੜ ਹੋ ਰਿਹਾ ਮੈਂ ਤਾਂ ਹੈਰਾਨ ਐ ਜਿਹੜਾ ਬੰਦਾ ਕੋਈ 10 ਬੰਦੇ ਮਗਰ ਲੱਗਦੇ ਉਹ ਆਪਦਾ ਹੀ ਗਰੁੱਪ ਬਣਾ ਕੇ ਆਪਦਾ ਹੀ ਡਗਡੂਗੀ ਵੀ ਉਹਦਾ ਫਿਰਦਾ ਹੁਣ ਕਿਸਾਨ ਯੂਨੀਅਨ ਵਾਲੇ ਦਾ ਆਪਦੇ ਉਹ ਕਹਿੰਦੇ ਸਾਡੇ ਵਾਲ ਤਰੋ ਇੱਕ ਭਾਈ ਸਾਹਿਬ ਉਥੇ ਟੈਂਕੀ ਦੇ ਜਿਹੜੇ ਬੈਠੇ ਆ ਉਹ ਕਹਿੰਦੇ ਵੀ ਇੱਧਰ ਕੋਈ ਨਹੀਂ ਆਉਂਦਾ ਠੀਕ ਆ ਆ ਹੁਣ ਗੰਦੇ ਪਾਣੀ ਵਾਲਾ ਮੋਰਚਾ ਲਾ ਕੇ ਕਹਿੰਦੇ ਸਾਡੇ ਮਗਰ ਤਰੋ ਕੋ ਯਾਰ ਜਦੋਂ ਤੁਸੀਂ ਹੈ ਸਾਰੇ ਪੰਜਾਬ ਦੇ ਹਤੈਸ਼ੀ ਆ ਇੱਕ ਦਿਨ ਬਹਿ ਕੇ ਇਕੱਠੇ ਹੋ ਕੇ ਚਰਚਾ ਕਰ ਲਓ ਵੀ ਕਿਦਾਂ ਆਪਾਂ ਕਿਹੜਾ ਮਸਲਾ ਠਾਉਣਾ ਕਿਦਾਂ ਆਪਾਂ ਕਿਹੜਾ ਮਸਲਾ ਠਾਉਣਾ ਕਿਉਂ ਸਾਰਿਆਂ ਨੂੰ ਸਾਰੇ ਪੰਜਾਬ ਦੀ ਨੌਜਵਾਨੀ ਨੂੰ ਤੁਸੀਂ ਖੱਜਲ ਖੋਰ ਕਰਦੇ ਫਿਰਦੇ ਹੋ ਹੁਣ ਅਸੀਂ ਵੀ ਉਥੇ ਆ ਜਿਹੜਾ ਬੁੱਢੇ ਦਰਿਆ ਵਾਲਾ ਮੇਰੇ ਘਰੇ ਤਿੰਨ ਜੀ ਕੈंसर ਦੀ ਭੇਡ ਚੜ ਗਿਆ ਦੋ ਚਲੇ ਗਏ ਇੱਕ ਇੱਕ ਲੜਾਈ ਲੜ ਰਹੀ ਆ ਮੈਂ ਤੁਹਾਨੂੰ ਤਸਵੀਰਾਂ ਦਿਖਾ ਦਿੰਦਾ ਸਾਡੇ ਤੋਂ ਵੱਧ ਤਾਂ ਕੋਈ ਨਹੀਂ ਇਹ ਦੁੱਖ ਨੂੰ ਕੋਈ ਸਮਝ ਸਕਦਾ ਜਿਹਦੇ ਘਰ ਦੇ ਵਿੱਚੋਂ ਜਿਹਦੇ ਪਰਿਵਾਰਕ ਜੀ ਚਲੇ ਗਏ ਤੇ ਜੇ ਤੁਸੀਂ ਇਹੇ ਜਿੱਤ ਬਣਦੇ ਹੋ ਵੀ ਸਾਨੂੰ ਮੁੱਖ ਮੰਤਰੀ ਸਾਹਿਬ ਨੂੰ ਮਿਲਣ ਦਾ ਟਾਈਮ ਮਿਲ ਗਿਆ ਤੇ ਮਤੋਜ ਮਾਨ ਜੀ ਤੁਸੀਂ ਤਾਂ ਉਹਦੇ ਦੋਸਤ ਸੀ ਐਮ ਸਾਹਿਬ ਦੇ ਜਦੋਂ ਮਰਜੀ ਜਾ ਸਕਦੇ ਹੋ ਤੁਸੀਂ ਮੇਰੇ ਕੋਲ ਤੇ ਫਿਰ ਆ ਕੁਝ ਕਰਨ ਦੀ ਕੀ ਲੋੜ ਸੀ ਮੇਰਾ ਉਧਰ ਵੀ ਤੁਹਾਡੇ ਤੇ ਇੱਕ ਸਵਾਲ ਸੀ ਕਿ ਜਦੋਂ ਪਹਿਲਾ ਪਾਣੀਆ ਦੇ ਮੁੱਦੇ ਤੇ ਲੁਧਿਆਣੇ ਯੂਨੀਵਰਸਿਟੀ ਦੇ ਵਿੱਚ ਉੱਥੇ ਪ੍ਰੋਗਰਾਮ ਰੱਖਿਆ ਸੀ ਤੁਹਾਡੇ ਪਿਤਾ ਜੀ ਦਾ ਸੀਐਮ ਸਾਹਿਬ ਦੇ ਮੂਹਰੇ ਬੈਠੇ ਸੀ ਤਾੜੀਆਂ ਮਾਰ ਰਹੇ ਸੀ ਸੀਐਮ ਸਾਹਿਬ ਦੀ ਹੌਸਲਾ ਫਜਾਈ ਦੇ ਵਿੱਚ ਤੇ ਤੁਸੀਂ ਬਾਹਰ ਸੀਐਮ ਸਾਹਿਬ ਦੇ ਖਿਲਾਫ ਉੱਥੇ ਲੱਗੇ ਪਏ ਸੀ ਪਹਿਲਾਂ ਘਰੇ ਰਹਿ ਕਰ ਲਿਆ ਕਰੋ ਵੀ ਕਿਹਨੇ ਕਿਹਦੇ ਨਾਲ ਖੜਦਾ ਯਾਰ ਕੋਈ ਸਾਨੂੰ ਕਿੱਧਰ ਨੂੰ ਤੋਰੀ ਫਿਰਦਾ ਕੋਈ ਸਾਨੂੰ ਕਿੱਧਰ ਨੂੰ ਤੁਰੇ ਨਹੀਂ ਜਾਂਦੇ ਤੇ ਰੋਗ ਵਾਲਾ ਕੱਢਦੇ ਆ ਕੋਈ ਪੰਜਾਬ ਦੇ ਮਸਲੇ ਤੇ ਬੋਲਦਾ ਗੁਰਦਾਪੁਰ ਸਾਹਿਬ ਦੇ ਮਤੇ ਤੇ ਬੋਲਦਾ ਗੱਲ ਅਸੀਂ ਕਰਦੇ ਆਂ ਇਸ ਦੇਸ਼ ਲੈਣ ਦੀ ਮੈਂ ਕਹਿੰਦਾ ਜੇ ਸਾਡਾ ਦੇਸ਼ ਬਣਦਾ ਜੇ ਖਾਲਸਤਾਨ ਮੁਲਕ ਬਣਦਾ ਇਹਦੂ ਦੁਨੀਆ ਦੇ ਉੱਤੇ ਵਧੀਆ ਦੇਸ਼ ਕੋਈ ਨਹੀਂ ਹੋਊਗਾ ਤੁਹਾਨੂੰ ਪਤਾ ਹੀ ਨਹੀਂ ਇਸ ਧਰਤੀ ਦੇ ਵਿੱਚ ਕੀ ਕੁਛ ਪਿਆ ਇਹ ਦੁਨੀਆ ਦੀ ਸਭ ਤੋਂ ਅਮੀਰ ਖਸਲਤ ਔਰ ਅਮੀਰ ਧਰਤੀ ਹੈ ਇਥੇ ਕੁਦਰਤ ਨੇ ਭੰਡਾਰ ਦੇ ਭੰਡਾਰ ਸਾਨੂੰ ਦਿੱਤੇ ਹੋਏ ਆ ਪਰ ਸਾਨੂੰ ਵਰਤਣੇ ਨਹੀਂ ਆ ਰਹੇ ਛੜਾ ਦਾ ਪਾਣੀ ਮੁੱਲ ਵਿਖੂ ਬਾਕੀ ਤਾਂ ਗੱਲ ਛੱਡੋ ਰੇਤਾ ਰੇਤਾ ਦੇ ਪਾਣੀ ਜੇਸ ਸਪੇਟ ਦੇ ਕੋਲ ਰੇਤਾ ਦੇ ਪਾਣੀ ਦੇ ਬਦਲੇ ਪੈਸੇ ਆਉਣਗੇ ਬਾਕੀ ਉੱਤੇ ਕੀ ਕੁਝ ਨਹੀਂ ਹੋਊਗਾ ਸਾਨੂੰ ਦੇਣ ਦਾ ਸਹੀ ਨਾ ਨੌਜਵਾਨੀ ਨੂੰ ਪੰਬਲ ਭੂਸਿਆ ਚ ਪਾਓ ਰੱਬ ਦੇ ਵਾਸਤੇ ਕਿਸੇ ਇੱਕ ਥਾਂ ਤੇ ਇਕੱਠੇ ਹੋ ਕੇ ਬਹਿ ਜਾਓ ਜੇ ਤੁਸੀਂ ਐੇ ਤੁਰੇ ਫਰੇਦਾ ਕੋਈ ਉਧਰ ਨੂੰ ਇੱਕ ਬੈ ਟਾਲੀ ਉਧਰੋਂ ਤੁਰੇ ਫਿਰਦੀ ਐ ਕੋ ਉਧਰੋਂ ਤੁਰੇ ਫਿਰਦੀ ਐ ਕੁਛ ਨਹੀਂ ਮੰਨਣਾ ਤੁਹਾਨੂੰ ਕੱਖ ਵੀ ਨਹੀਂ ਦੇਣਾ ਕਿਸੇ ਨੂੰ ਕਿਸਾਲਾ ਦਾ ਕੀ ਵਜੂਦ ਰਹਿ ਗਿਆ ਹਰਿਆਣੇ ਚ ਭਾਜ ਭਾਜ ਜਿੱਤ ਗਈ ਇਹਨਾਂ ਦੇ ਕਾਰਨ ਦਿੱਤੀ ਆ ਇਹਨਾਂ ਦੇ ਇਹਨਾਂ ਦੇ ਜਿੰਨੇ ਲੀਡਰ ਉੱਤੇ ਖੜੇ ਸੀ ਕਿਸੇ ਨੂੰ 1100 ਵੋਟ ਪਈ ਆ ਕਿਸੇ ਨੂੰ 300 ਪਈ ਆ ਕਿਸੇ ਨੂੰ 200 ਪਈ ਆ ਕੌਣ ਲਈ ਅਸੀਂ ਇਹਨੇ ਲੈ ਲੈਂਦੇ ਆ 2022 ਦੇ ਵਿੱਚ ਆ ਮੇਰੇ ਚਾਚਾ ਜੀ ਸਰਦਾਰ ਗੁਰਬੀਰ ਸਿੰਘ ਸਰਪੰਚ 60 ਸਾਲ ਦੀ ਉਮਰ ਦੇ ਵਿੱਚ ਇੱਕ ਕੈਂਸਰ ਦੇ ਨਾਲ ਦੁਨੀਆ ਤੋਂ ਚਲੇ ਗਏ ਤੇ ਆ ਉਹਨਾਂ ਦੇ ਪਤਨੀ ਧਰਮ ਪਤਨੀ ਮੌਜੂਦਾ ਬਲਾਗ ਸੰਪਤੀ ਦੇ ਮੈਂਬਰ ਬੀਬੀ ਸਾਡੇ ਚਾਚੀ ਜੀ శ్రీਮਤੀ ਹਰਬੰਸ ਕੌਰ ਇੱਕ ਸਾਲ ਹੋ ਗਿਆ ਆ ਲੜਾਈ ਲੜਦੇ ਆ ਪਏ ਆ ਤਾਂ ਦੇਖ ਲਓ ਸਾਥੋਂ ਵਾਦੇ ਦਰਦ ਨੂੰ ਕੌਣ ਸਮਝਦਾ ਹੋਊਗਾ ਵੱਡੇ ਚਾਚਾ ਜੀ ਮੇਰੇ 2019 ਚ ਚਲੇ ਗਏ ਕੈਂਸਰ ਨਾਲ ਪਰ ਜਿੰਨਾ ਚਿਰ ਤੁਸੀਂ ਇਕੱਠੇ ਨਹੀਂ ਨਾ ਹੁੰਦੇ ਇਕ ਥਾਂ ਤੇ ਇਕੱਠੇ ਹੋ ਕੇ ਬੈਠ ਕੇ ਕੋਈ ਸੋਚਦੇ ਨਹੀਂ ਉਹਨਾਂ ਚਿਰ ਕੁਝ ਨਹੀਂ ਬਣਦਾ ਤੁਮ ਜੀਠੀਆਂ ਸਾਹਿਬ ਐਵੇਂ ਕਿਸੇ ਤੇ ਇਲਜ਼ਾਮ ਤਰਾਸ਼ੀ ਜੜੀ ਹੁੰਦੀ ਹੈ ਨਹੀਂ ਲਾਈਦੀ ਹੁੰਦੀ ਤੁਸੀਂ ਆਪ ਦੇ ਗناہ ਕਬੂਲ ਕੀਤੇ ਆ ਉਹ ਉਹ ਗੁਰੂ ਮਹਾਰਾਜ ਤੋਂ ਮਾਫੀ ਮੰਗੋ ਵੀ ਮਹਾਰਾਜ ਤੁਹਾਨੂੰ ਬਖਸ਼ ਦੇਵੇ ਤੇ ਗਨਾ ਸਾਡੇ ਲੋਕਾਂ ਦਾ ਵੀ ਇੰਨਾ ਹੀ ਉਹੀ ਹੈ ਅਸੀਂ ਵੀ ਨਹੀਂ ਸੁਧਰੇ ਅਸੀਂ ਵੀ ਉਹੀ ਵਾਰ-ਵਾਰ ਗਲਤੀਆਂ ਉਦੋਂ ਅੱਗੇ ਫੇਰ ਗੜ ਕਰਾਂਗੇ ਉਦੋਂ ਅੱਗੇ ਫੇਰ ਕਰਾਂਗੇ ਫੇਰ ਪਤਾ ਨਹੀਂ ਕਿੱਥੇ ਜਾ ਕੇ ਅਸੀਂ ਖੜਾਂਗੇ ਕਿੱਥੇ ਨਹੀਂ ਖੜਦੇ ਅਜੇ ਇੱਕ ਮਸਲਾ ਜਿਹੜਾ ਪਿੱਛੇ ਜੇ ਇੱਕ ਵੀਡੀਓ ਉਹ ਦੂਜਾ ਸardar ਢਾਲੀਵਾਲ ਸਾਹਿਬ ਰਖਣਾ ਸਾਹਿਬ ਦੇ ਭਰਾ ਉਹਨਾਂ ਨੇ ਕਿਹਾ ਸੀ ਵੀ ਅਸੀਂ ਬਾਦਲ ਸਾਹਿਬ ਦੀ ਕੋਠੀ ਦੇ ਵਿੱਚ ਸ਼ਰਾਬ ਪੀਂਦੇ ਹੁੰਦੇ ਸੀ ਉਹ ਮੈਂ ਅਗਲੀ ਵੀਡੀਓ ਚ ਕਰੂੰਗਾ ਬਾਦਲ ਸਾਹਿਬ ਦੀ 2 ਨੰਬਰ ਕੋਠੀ 'ਚ ਮੇਰੀ ਡਿਊਟੀ ਹੁੰਦੀ ਸੀ ਪੋਰਚ ਦੇ ਵਿੱਚ ਉੱਪਰ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਥੱਲੇ ਬੈਠ ਕੇ ਰੋਜ਼ ਜੋ ਉਹ ਢਾਲੀਵਾਲ ਸਾਹਿਬ ਕਹਿੰਦੇ ਬਿਲਕੁਲ ਸੱਚ ਕਹਿੰਦੇ ਆ Delhi ਇਹਨਾਂ ਦੇ ਨਾਲ ਇਹਨਾਂ ਦਾ ਸ਼ਰਾਬ ਤਿਕਬਾ ਉੱਥੇ ਚੱਲਦਾ ਹੁੰਦਾ ਸੀ ਉਹ ਅਗਲੀ ਵੀਡੀਓ ਚ ਕਰਾਂਗੇ ਆਪਾਂ ਦੇ ਉਹ ਆ ਗਿਆ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ